ਆ ਦੇ ਇਹ ਏਦਾਂ ਹੀ ਆਉਣਾ।
ਹੈਲੋ, ਕੀ ਹਾਲ ਚਾਲ?
ਉਹ ਆ ਕੀ ਜੰਮਦਾ?
ਹਾਂਜੀ, ਕੀ ਹਾਲ ਚਾਲ? ਸਰ, three B two ਆਉਣ ਦੀ ਖਾਸ ਵਜ੍ਹਾ?
ਹੈ ਨਜ਼ਾਰੇ ਲੈਣ ਆਂਦੀ।
ਨਜ਼ਾਰੇ?
ਨਜ਼ਾਰੇ।
ਕਿੱਦਾਂ ਦੇ ਨਜ਼ਾਰੇ?
ਹੈ ਘੁੰਮਣ ਫਿਰਨ ਦੇ।
ਵੀ ਜ਼ਿੰਦਗੀ ਦੇ ਵਿੱਚ ਆਏ ਨਹੀਂ ਹੋਇਆ ਵੀ ਕਿਸੇ ਕੁੜੀ ਦੇ ਪਿੱਛੇ ਕੁੱਤੇ ਵਾਂਗੂ ਹੀ ਚੱਲ ਜਾਂਗੇ।
ਕੀ ਸੀਨ ਹੈ!
ਅੱਛਾ, ਤਾਂ ਇਹ ਤਾਂ ਕਹਿ ਰਿਹਾ ਵੀ ਸ਼ਕਲ ਦਿੱਤੀ, ਫਾਇਦੇ ਚੱਕਾਂਗੇ।
ਮੈਂ ਦੱਸਦਾ, ਕਾਲਜ ਗਏ ਹੋਏ ਸੀ, ਕਾਲਜ ਕਾਲਜ ਐਮ ਜੀ ਕਾਲਜ ਆ ਫਤਿਹਗੜ੍ਹ ਸਾਹਿਬ, ਉੱਥੇ ਗਏ ਹੋਏ ਸੀ। ਉੱਥੇ ਜੀ ਨਹੀਂ ਲੱਗਿਆ, ਹੁਣ ਬਸ ਗੇੜਾ ਜਿਹਾ ਕੱਢ ਕੇ ਆਏ ਟੇਢੇ ਮੇਢੇ।
ਇਹ ਦੇਖੋ, ਓਦਾਂ ਗੇੜੀ ਮਾਰਨ ਆਏ ਪਰ ਡਰ ਰਹੇ, ਇੰਟਰਵਿਊ ਨਹੀਂ ਦੇਣੀ ਕੈਮਰੇ ਨੂੰ ਵੇਖ ਕੇ।
ਡਰ ਨਹੀਂ ਰਹੇ।
ਕੋਈ ਫਿਰ ਕਿਉਂ ਇਹ ਮੈਨੂੰ ਦੱਸੋ।
ਕੈਮਰੇ ਸਾਹਮਣੇ ਕਦੇ ਆਈ ਨਹੀਂ ਅਸੀਂ।
ਤੇ ਤੁਸੀਂ ਵੇਖੋ ਹੀ ਨਾ, ਕੈਮਰਾ ਹੈਗਾ।
ਕੈਮਰਾ ਤਾਂ ਨਹੀਂ ਵੇਖ ਰਹੇ।
ਜਾਂ ਮੈਨੂੰ ਦੱਸੋ, three B two ਆਉਣ ਦੀ ਖਾਸ ਵਜ੍ਹਾ?
three B two ਦੀ ਖਾਸ ਮਾਹੌਲ ਮਾਹੌਲ।
ਕੁੜੀਆਂ ਦੇਖਣ।
ਕੀ ਕੀ?
ਕੁੜੀਆਂ ਦੇਖਣ।
ਓਏ ਪਾਗਲ ਨਾ।
ਕੁੜੀਆਂ ਦੇਖਣੀਆਂ, ਕੋਈ ਮਿਲੀ ਵੀ ਹੈ ਕਿ ਨਹੀਂ?
ਬਹੁਤ ਮਿਲੀ ਹੈ ਜੀ।
ਸਾਰੇ
नहीं नहीं, क्या बात करती यार। गुरु जी, गुरु जी।
तेरे पास तो चार पांच है, एक थोड़ा ना है।
नहीं, three B two आयो, कोई तो होगा रीजन, सभी का एक ही है बस ये।
बिल्कुल सारे मैं वहां तक ਸਾਰੇ ਛੜੇ लड़कियां ढूंढने आए हैं।
माहौल है जी, माहौल है।
ਓ ਹੋ ਹੋ ਹੋ, ਇਹ ਤਾਂ ਦੇਖੋ, ਸਾਰੀ ਛੜਿਆਂ ਦੀ ਟੋਲੀ ਇੱਥੇ ਪਹੁੰਚੀ three B two ਗੇੜੀ ਵਨ। ਤੇ ਕਿੰਨੀ ਵਾਰੀ ਆ ਜਾਂਦੇ ਹੋ ਹਫਤੇ ਚ?
ਅਸੀਂ ਹਫਤੇ ਚ ਰੋਜ਼ ਹੀ, ਰੋਜ਼ ਦਾ ਜੀ, ਰੋਜ਼ ਦਾ।
दिन में कितनी बार मैम, पूछो, दिन में कितनी बार आते हैं?
ਮੈਂ ਤਾਂ ਆਈ ਨਹੀਂ, ਰੋਜ਼ ਆਉਂਦਾ ਜੀ, ਰੋਜ਼।
ਇਹ ਜ਼ਿਆਦਾ ਹੀ ਭੋਲਾ ਵੇਖਣ ਨੂੰ ਮਿਲ ਰਿਹਾ।
ਗੱਡੀ ਇਹਦੀ ਹੈ, ਗੱਡੀ ਇਹਦੇ ਨਾਲ ਆਉਂਦੇ ਆ।
ਇੰਨੀ ਗੱਡੀ ਚ ਆ ਜਾਂਦੇ ਹੋ?
दो ਗੱਡੀਆਂ।
ਤੇ ਜਾਣ ਦੀ ਤਿਆਰੀ ਹੈਗੀ ਹੈ ਕਿ ਇੱਥੇ ਹੀ ਰਹਿਣਾ ਜੇ ਰਾਤ ਤੱਕ?
ਇੱਥੇ ਹੀ ਹੈ, ਇੱਥੇ ਹੀ ਹੈ, ਰਾਤ ਸਾਡੀ ਇੱਥੇ ਹੀ ਹੈ ਹੁਣ।
ਤੇ ਸਵੇਰ ਵੀ ਇੱਥੇ ਹੀ ਹੁੰਦੇ ਹੋ?
ਨਹੀਂ ਨਹੀਂ, ਸਵੇਰੇ ਕਾਲਜ।
अरे चाय चूरी पे लग रहा है।
ਸਵੇਰੇ ਕਾਲਜ।
ਮੈਂ ਸੁਣਿਆ ਚਾय ਚੂਰੀ ਬੜੀ ਹੈ, ਸਾਰੇ ਕਹਿੰਦੇ ਚਾਹ ਪੀਤੀ ਉੱਥੇ, ਚਾਹ ਪੀਤੀ ਹੈ। ਤੁਸੀਂ ਸਾਰੇ ਪੀਂਦੇ ਹੋ ਉੱਥੇ ਜਾ ਕੇ?
ਬਿਲਕੁਲ।
ਕੀ ਹੈ ਜੀ।
ਅੱਛਾ, ਤੁਹਾਡੀ ਹੈ?
ਨਹੀਂ ਨਹੀਂ, ਸਾਡੇ ਪਿੰਡ ਵਾਲੇ ਹੁੰਦੇ।
ਅੱਛਾ, ਤੁਹਾਡੇ ਪਿੰਡ ਵਾਲੀ, ਫਿਰ ਤੁਹਾਡਾ ਸਾਰਾ ਤਾਂ ਬਣਦਾ ਤਾਂ ਹੈਗਾ ਹੀ ਚਾय ਚੂਰੀ ਤੇ ਜਾਣਾ।
ਠੀਕ ਹੈ।
ਠੀਕ ਹੈ, ਠੀਕ ਹੈ। ਬਾਕੀ ਬਹੁਤ ਬਹੁਤ thank you. ਹੋਰ ਕਿਸੇ ਨੇ ਦੇਣੀ ਇੰਟਰਵਿਊ ਉਹਨੇ ਦੇ ਦਿਓ ਫਿਰ ਨਾ ਕਹਿਣਾ। ਭਾਈ, ਡਰਦੇ ਕਿਉਂ ਹੋ?
दिल्ली से, दिल्ली से।
दिल्ली से।
ਅਰੇ ਹਮ क्लिप लगाइयो यार।
ਕੋਈ ਆ ਰਿਹਾ ਸਾਹਮਣੇ, ਕੋਈ ਨਹੀਂ ਆ ਰਿਹਾ। ਆਓ ਜੀ, ਆਓ। ਇੰਨੀ ਟੋਲੀ।
ਮੈਂ ਪੰਜਾਬੀ ਆ।
ਆਪਾਂ ਵੀ ਪੰਜਾਬੀ ਆ।
ਵੇ ਓ ਵੇ ਓਕੇ ਯਾਰ ਬੋਰਡ।
ਤੇ ਇੰਨੀ ਟੋਰ ਸ਼ੋਟ ਕੱਢ ਕੇ ਆਏ ਹੋ ਤੁਸੀਂ?
ਇਹ ਟੌਰ ਸ਼ੋਰ ਇਹ ਨਾਰਮਲ ਹੈ।
ਅੱਛਾ, ਨਾਰਮਲ ਹੈ।
ਰੂਟੀਨ ਹੈ।
ਲੈਂਸ ਵਗੈਰਾ ਵੀ ਪਾਇਆ ਤੁਸੀਂ?
ਇਹ ਵੀ ਰੂਟੀਨ ਹੈ।
ਅੱਛਾ, ਰੂਟੀਨ ਹੈ। ਤੇ three B two ਕਿੰਨੀ ਵਾਰੀ ਆਉਂਦੇ ਹੋ ਹਫਤੇ 'ਚ?
ਹਫਤੇ ਚ ਬਹੁਤ ਰੇਅਰਲੀ ਹੈ।
ਅੱਛਾ।
ਕੰਮ ਤੋਂ ਟਾਈਮ ਬੇਲ ਨਹੀਂ ਮਿਲਦਾ।
ਅੱਛਾ ਅੱਛਾ, ਬਿਜ਼ੀ ਮੈਨ, ਠੀਕ ਹੈ। ਤੇ ਬਾਕੀ ਜਿੱਦਾਂ ਅੱਜ ਤੁਸੀਂ three B two ਆਏ, ਕੋਈ ਖਾਸ ਕਾਰਨ?
ਖਾਸ ਕਰ ਨਹੀਂ ਤਾਂ ਬਸ ਤੁਸੀਂ ਲਾ ਲਓ ਵੀ ਐਸ਼।
ਅੱਛਾ, ਐਸ਼ ਕਰਨ ਆਏ ਹੋ ਇੱਥੇ। ਕਿੱਦਾਂ ਦੀ ਐਸ਼ ਹੈ ਇੱਥੇ, ਦੱਸੋ ਮੈਨੂੰ।
ਇਦਾਂ ਦੀ ਐਸ਼ ਹੈ ਕਿ ਖਾ ਪੀ ਲਿਆ, ਹੁਣ ਘੁੰਮ ਫਿਰ ਲੈਣਾ, ਤੇ ਕੁੜੀਆਂ ਨੂੰ ਵਲ ਪਾਉਣ ਨਹੀਂ ਦੇਣਾ।
ਅੱਛਾ।
ਰੱਬ ਨੇ ਸ਼ਕਲ ਦਿੱਤੀ ਹੈ, ਫਾਇਦੇ ਚੱਕਾਂਗੇ।
ਅੱਛਾ, ਇਹ ਹੈ ਕਿ ਕੁੜੀਆਂ ਨੂੰ ਪਿੱਛੇ ਲਾਣਾ, ਕੁੜੀਆਂ ਦੇ ਪਿੱਛੇ ਨਹੀਂ ਜਾਣਾ।
ਪਿੱਛੇ ਲਾਣਾ, ਪਿੱਛੇ ਨਹੀਂ ਜਾਣਾ।
ਤੇ ਆ ਸਾਰੇ ਆਏ, ਕਹਿੰਦੇ ਸੀ ਕੁੜੀਆਂ ਵੇਖਣ ਆਏ।
ਨਾ ਨਾ, ਇਹਦਾ ਯਾਰ ਆ ਦੇਖੋ ਸਾਡੇ।
ਆ ਜਾਓ, ਇੱਧਰ ਆਓ ਤੁਸੀਂ ਵੀ, ਇੱਧਰ ਆ ਕੇ ਗੱਲ ਕਰੋ।
ਅਸੀਂ ਕਦੇ ਵੀ ਜ਼ਿੰਦਗੀ ਦੇ ਵਿੱਚ ਆਏ ਨਹੀਂ ਹੋਇਆ ਵੀ ਕਿਸੇ ਕੁੜੀ ਦੇ ਪਿੱਛੇ ਕੁੱਤੇ ਵਾਂਗੂ ਹੀ ਚੱਲ ਜਾਂਗੇ। ਅੱਛਾ, ਤਾਂ ਇਹ ਤਾਂ ਕਹਿ ਰਿਹਾ ਵੀ ਸ਼ਕਲ ਦਿੱਤੀ, ਫਾਇਦੇ ਚੱਕਾਂਗੇ। ਯਾਰ, ਕੁੜੀ ਆਪਣੇ ਫਾਇਦੇ ਚੱਕਦੀ, ਅਸੀਂ ਚੱਕਦੇ ਆ।
ਯਾਰ ਯਾਰ ਬੇਲੀਆਂ ਸੀ ਆਹੀ ਬਸ।
ਸਾਈਡ ਨੂੰ ਹੋ ਜਾ, ਕੈਮਰਾ ਆਇਆ, ਆਜੋ ਬੈਠੋ ਯਾਰ। ਆ ਸਾਡਾ ਸਾਰਾ ਟੋਲਾ ਹੈ।
ਚਲੋ, ਇੱਕ ਨਵੇਂ ਟੋਲੇ ਦੇ ਨਾਲ ਆਪਾਂ ਗੱਲ ਕਰਾਂਗੇ। ਉਹਨਾਂ ਨਾਲ ਤਾਂ ਗੱਲ ਕਰ ਲਈ, ਸਾਰੇ ਪਿੱਛੇ ਹਟ ਗਏ, ਇੱਕ ਅੱਧੇ ਨੇ ਦਿੱਤੀ, ਇਹਨਾਂ ਨਾਲ ਗੱਲ ਕਰਾਂਗੇ। ਦੱਸੋ, ਤੁਹਾਡਾ ਕੀ ਰੀਜ਼ਨ ਆ three B two ਆਉਣ ਦਾ?
ਬਸ ਘੁੰਮਣ ਫਿਰਨੀ ਨਾਲ ਆ ਕੇ ਕਹਿਤਾ ਵੀ ਆਉਣਾ ਹੀ ਬਸ।
ਇੱਕ ਇੱਕ ਯਾਰ ਕਹਿੰਦਾ ਚੱਲੀਏ ਤੇ ਸਾਰੇ ਤੁਰ ਪੈਂਦੇ ਹੋ?
ਹਾਂ ਜੀ ਹਾਂ।
ਮੈਂ ਦੱਸਦਾ।
ਕਹਿੰਦਾ ਵੀ ਨਹੀਂ, ਅੱਧਾ ਬੋਲ।
ਮੈਂ ਦੱਸਦਾ, ਕਾਲਜ ਗਏ ਹੋਏ ਸੀ। College college M G college ਆ ਫਤਿਹਗੜ੍ਹ ਸਾਹਿਬ, ਉੱਥੇ ਗਏ ਹੋਏ ਸੀ। ਉੱਥੇ ਜੀ ਨਹੀਂ ਲੱਗਿਆ ਅੱਜ।
ਇੱਥੇ ਜੀ ਲੱਗਦਾ?
ਰੌਣਕ ਰੌਣਕ ਉੱਥੇ ਰੌਣਕ ਘੱਟ ਸੀ। ਫਿਰ ਅਸੀਂ ਕਿਹਾ ਚੱਲ three B two ਚੱਲਦੇ ਆ। three B two ਚੱਲ ਵਧੀਆ ਲੱਗਿਆ ਨਾ, ਫਿਰ ਇਹ ਘੁੰਮੇ ਫਿਰੇ, ਚੱਲ ਫਨ ਸ਼ਨ ਕੀਤਾ, ਖਾਦਾ ਪੀਤਾ, ਸਭ ਕੁਝ ਠੀਕ ਆ। ਹੁਣ ਬਸ ਗੇੜਾ ਜਿਹਾ ਕੱਢ ਕੇ ਆਏ ਟੇਢੇ ਮੇਢੇ ਜਿਹੇ
ਇਹਨੇ ਕਿੰਨੇ ਗੇੜੇ ਲਾ ਲੈਂਦੇ ਉੱਥੇ?
ਵਾਹ, ਗੇੜੇ ਕੀ ਲਾਉਣੇ ਬਸ, ਕਿੰਨਾ ਗੱਡੀ 'ਚ ਬੈਠਿਆ ਇੱਕ ਦੋ ਗੇੜੇ ਬਸ।
ਬਾਕੀ ਵਾਲਾ ਕੰਮ ਨਹੀਂ ਕਦੇ ਕੀਤਾ ਆਪਾਂ।
ਬਸ ਇੱਕ ਦੋ ਹੀ ਬਸ।
ਹਾਂ।
ਆਪਣਾ ਛਪੜੀਆਂ ਵਾਲਾ ਕੰਮ ਨਹੀਂ ਹੈਗਾ। ਛਪੜੀ ਛਪੜੀ ਵਾਲਾ ਕੰਮ ਨਹੀਂ ਹੈਗਾ।
ਤਾਂ ਹੀ ਸਾਰੇ ਲੰਬੀ ਲੰਬੀ ਪੈਂਟ ਵਾਲੇ ਆ, ਉਰੇ ਵਾਲੇ ਨਹੀਂ ਹੈਗੇ।
ਚੰਡੀਗੜ੍ਹ ਦਾਰੂ ਪੀ ਕੇ ਬਸ ਗੇੜੇ ਲਾ ਕੇ ਦੋ ਚਾਰ।
ਅੱਛਾ, ਪੀ ਸ਼ੀ ਕੇ ਤੇ ਫੰਕਸ਼ਨ ਕਰਦੇ ਹੋ?
ਹਾਂਜੀ, ਬਸ ਕਿਸੇ ਨੂੰ ਤੰਗ ਨਹੀਂ ਕਰੀਦਾ, ਪਰ ਨਹੀਂ ਆਪਣੇ ਮਸਤੀ ਜਾਂ ਨਿਆਰੇ ਆ।
ਨਜ਼ਾਰੇ ਲੈਣ ਨੂੰ ਬਸ।
ਅੱਛਾ ਅੱਛਾ ਅੱਛਾ, ਚੰਡੀਗੜ੍ਹ ਆ।
ਇੱਕ ਯਾਰ ਨੇ ਕਹਿਤਾ ਵੀ ਜਾਣਾ ਹੈ ਬਸ ਜਾਣਾ।
ਤਾਂ ਜਾਣਾ।
ਸਾਰੇ
ਹੋਰ ਵੀ ਪਲੇਸਿਸ ਹੈਗੀਆਂ ਘੁੰਮਣ ਫਿਰਨ ਨੂੰ three B
ਜੀ ਉਰੇ ਲੱਗਦਾ ਨਾ ਉਰੇ ਹੀ।
ਉਹ ਕਿਤੇ ਨਹੀਂ।
ਅੱਛਾ, ਇੱਥੇ ਹੀ।
ਬਾਂਡੀ ਦਾ ਬਣਦੀ ਆ।
ਅਸੀਂ ਖਾਸ ਬੰਦੇ ਨੂੰ ਮਿਲਾਉਣਾ ਚਾਹੁੰਦੇ ਤਾਂ ਆ ਇਹ ਏਦਾਂ ਹੀ ਆਉਣਾ।
ਇੱਧਰ ਆਓ, ਇੱਧਰ ਆਓ। ਹੈਲੋ, ਕੀ ਹਾਲ ਚਾਲ?
ਓਏ
ਬਿਊਟੀਫੁਲ ਮੈਮ।
ਹਾਂਜੀ, ਕੀ ਹਾਲ ਚਾਲ? ਕਿੱਦਾਂ ਗੋਲਡ?
ਉਹ ਆ ਕੀ ਜੰਮਦਾ?
ਆਜੋ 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 ਆਜੋ, ਆਓ ਸਰ, ਤੁਹਾਡੇ ਨਾਲ ਵੀ ਗੱਲਬਾਤ ਕਰੀਏ।
ਦੱਸ ਵੀਰੇ।
ਸੈਮ ਵੀਰੇ, ਵੀਰੇ ਆਪਣੇ ਗਾਣੇ ਚ
ਇਹਨਾਂ ਨੂੰ ਇਹਨਾਂ ਨੂੰ ਕੌਣ ਨਹੀਂ ਜਾਣਦਾ?
ਸੌਂਗ ਚ ਨਾ ਬੋਲੋ, ਚਲੋ ਗੱਲਾਂ ਕਰੋ।
ਸਰ, three B two ਦੀ ਖਾਸ ਵਜ੍ਹਾ?
ਹੈ ਨਿਆਰੇ ਲੈਣ ਆਂਦੀ।
ਨਜ਼ਾਰੇ।
ਨਜ਼ਾਰੇ।
ਕਿੱਦਾਂ ਦੇ ਨਜ਼ਾਰੇ?
ਹੈ ਘੁੰਮਣ ਫਿਰਨ ਦੇ।
ਅੱਛਾ, ਤੇ ਕਿੰਨੀ ਵਾਰ ਆਉਂਦੇ ਹੋ ਹਫਤੇ ਦੇ ਵਿੱਚ?
ਹਫਤੇ 'ਚ ਚਾਰ ਦਿਨ।
ਚਾਰ ਦਿਨ, ਤਿੰਨ ਦਿਨ ਕਿਉਂ ਨਹੀਂ?
ਤੇ ਰੈਸਟ ਵੀ ਕਰਨੀ ਆ ਆਪਣੀ।
ਅੱਛਾ, ਰੈਸਟ ਵੀ। ਇੱਥੇ ਜਿਹੜੇ ਕਹਿੰਦੇ ਅਸੀਂ ਹਫਤੇ 'ਚ ਪੂਰੇ ਆਨੇ, ਪੂਰਾ ਹਫਤੇ ਆਉਂਦੇ ਆ।
ਉਹਨਾਂ ਦੇ ਨਜ਼ਾਰੇ ਅਲੱਗ, ਆਪਣੇ ਨਜ਼ਾਰੇ ਅਲੱਗ। ਉਸ ਟਾਈਮ ਹੀ ਨਾ ਭਾਈ।
ਅਸੀਂ ਵੀ ਆਉਂਦੇ ਰਹੇ ਹਾਂ ਪਹਿਲਾਂ ਹਫਤਾ ਪੂਰਾ।
ਅੱਛਾ ਅੱਛਾ, ਤੇ ਗੇੜੀ ਗੇੜੀ ਮਾਰਨ ਆਉਂਦੇ ਜਾਂ ਖਾਣ ਪੀਣ, ਸ਼ੋਪਿੰਗ?
ਖਾਣ ਪੀਣ ਤੇ ਗੇੜੀ ਮਾਰ।
ਅੱਛਾ ਅੱਛਾ, ਠੀਕ ਹੈ। ਤੇ ਹੁਣ ਮਿੱਕੀ, ਤੁਸੀਂ ਹੁਣੇ ਹੀ ਆਏ ਹੋ?
ਨਹੀਂ, ਇਹ ਹੋ ਗਿਆ ਘੰਟਾ ਕਾ।
ਅੱਛਾ, ਘੰਟਾ ਕੁ ਹੋ ਗਿਆ।
ਸ਼ੂਟ ਕਰਕੇ ਆਏ ਸਭ।
ਅੱਛਾ, ਸ਼ੂਟ ਕਰਕੇ ਤੁਹਾਡਾ Song ਆ ਰਿਹਾ?
ਹਾਂਜੀ।
ਅਸੀਂ ਪਹਿਲਾਂ ਵੀ ਤੁਹਾਡੇ Song ਦੇਖੇ ਕਿ ਆ ਰਹੇ।
ਉਹ ਕਿੱਦਾਂ ਲੱਗੇ?
ਬਹੁਤ ਵਧੀਆ ਲੱਗੇ। ਗੋਲਡ ਨੂੰ ਤਾਂ ਮੈਂ ਕਾਫੀ ਟਾਈਮ ਤੋਂ ਜਾਣਦੀ ਹਾਂ।
ਝੂਠ ਨਾ ਬੋਲੋ ਫਿਰ।
ਨਹੀਂ, ਸੱਚੀ, ਗੋਲਡ ਨੂੰ ਪੁੱਛ ਲਓ, ਗੋਲਡ
ਨਾ ਦੇਖਿਆ ਬਾਈ, ਚੜਾਈ ਆ ਫੁੱਲ।
ਚੜਾਈ ਆ।
ਫੁੱਲ ਚੜਾਈ ਆ।
ਅਸੀਂ ਹੋਪ ਕਰ ਰਹੇ ਤੁਹਾਡੇ ਆਉਣ ਵਾਲੇ ਗਾਣੇ ਵੀ ਫੁੱਲ ਚੜਾਈ ਤੇ ਜਾਣ।
Thank you ma'am, thank.
ਪਰਮਾਤਮਾ ਵੀਰੇ ਤੈਨੂੰ ਮਸ਼ਹੂਰ ਕਰੇ ਹੋਰ।
ਰੱਬ ਦੁੱਗਣੀ ਤੇਰੀ ਚੌਗਣੀ।
ਭਰਾਵਾ, ਤੂੰ ਉੱਪਰ ਜਾਵੇਂ।
ਔਰ ਮੈਂ ਜੀ ਠੀਕ ਹੋ?
ਹਾਂਜੀ ਹਾਂਜੀ।
ਓਕੇ।
ਕੱਟ ਆ ਨਾ, ਤੂੰ ਵਧੀਆ ਲੱਗਿਆ।